ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਸਾਰੀਆਂ ਪਾਰਟੀਆਂ ਵੱਲੋਂ ਸਰਕਾਰ ਬਣਾਉਣ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਉਹ ਦੁਬਾਰਾ ਸਰਕਾਰ ਨੂੰ ਜਿਹੜਾ ਰਿਪੀਟ ਕਰਨਗੇ, ਕਿਉਂਕਿ ਲੋਕ ਪੱਖੀ ਨੀਤੀਆਂ ਦਾ ਕਰਕੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦੇ ਰਹੇ ਹੈ। ਹਵਾਲਾ ਦਿੱਤਾ ਜਾਂਦਾ ਹੈ ਤਰਨਤਾਰਨ ਦੀ ਉਪ ਚੋਣ ਦਾ, ਜਾਂ ਫਿਰ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ ਉਹਨਾਂ ਦੀ ਪਾਰਟੀ ਇਹ ਕਾਰਗੁਜ਼ਾਰੀ ਜਾਰੀ ਰੱਖੇਗੀ ਅਤੇ 2027 ਦੇ ਵਿੱਚ ਫਿਰ ਤੋਂ ਸਰਕਾਰ ਬਣਾਉਣ 'ਚ ਕਾਮਯਾਬ ਹੋਏਗੀ। ਉਹਨਾਂ ਦੇ ਜਿਹੜੇ ਮੰਤਰੀ ਨੇ ਵੀ ਕਿਹਾ ਸੀ ਪਿਛਲੇ ਦਿਨੀਂ, ਜੋ ਮਨੀਸ਼ ਸਿਸੋਦੀਆ ਨੇ, ਉਹਨਾਂ ਦਾ ਵੀ ਕਹਿਣਾ ਸੀ ਕਿ ਪਾਰਟੀ ਹਰ ਹੀਲਾ ਵਰਤ ਕੇ, ਸ਼ਾਮ ਦਾਮ ਦੰਡ ਭੇਦ, ਉਹਨਾਂ ਨੇ ਜੋ ਵਰਡ ਯੂਜ਼ ਕੀਤੇ ਸਨ ਕਿ ਉਹ ਹੀਲਾ ਵਰਤ ਕੇ 2027 ਦੇ ਵਿੱਚ ਜ਼ਰੂਰ ਜਿਹੜੀ ਹੈ ਸਰਕਾਰ ਬਣਾਏਗੀ ਆਮ ਆਦਮੀ ਪਾਰਟੀ। ਉੱਧਰੋਂ ਜਿਸ ਦਿਨ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਜੇਤੂ ਉਮੀਦਵਾਰਾਂ ਨੂੰ ਵਧਾਈ ਦੇਣ ਆਏ ਸਨ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਉਹ ਦਿੱਲੀ ਬੈਠੇ ਸਭ ਕੁਛ ਵਾਚ ਕਰ ਰਹੇ ਹੈ। ਉਹਨਾਂ ਦਾ ਭਾਵ ਇਹੀ ਸੀ ਕਿ ਜਿਹੜੇ ਉਹਨਾਂ ਨੇ ਓਬਜ਼ਰਵਰ ਦਿੱਲੀ ਤੋਂ ਲਾਏ ਹੋਏ ਪੰਜਾਬ ਦੇ ਵਿੱਚ, ਉਹ ਲਗਾਤਾਰ ਜਿਹੜੀਆਂ ਮੌਜੂਦਾ ਵਿਧਾਇਕ ਨੇ ਉਹਨਾਂ ਦੀਆਂ ਰਿਪੋਰਟਾਂ ਦਿੱਲੀ ਭੇਜ ਭੇਜ ਰਹੇ ਹੈ ਔਰ ਬਹੁਤ ਸਾਰੇ ਵਿਧਾਇਕਾਂ ਦੀਆਂ ਜਿਹੜੀਆਂ ਟਿਕਟਾਂ ਉਹ 2027 ਦੇ ਵਿੱਚ ਕੱਟੀਆਂ ਜਾਣੀਆਂ, ਇਹ ਸੰਭਾਵਨਾਵਾਂ ਲੱਗ ਰਹੀਆਂ। ਜਿਹੜੇ ਖੇਤਰਾਂ ਦੇ ਵਿੱਚ, ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਮੀਦਵਾਰ ਸਨ, ਉਹ ਪਛੜੇ ਹੈ, ਭਾਵ ਕਿ ਉੱਥੇ ਹਾਰੇ ਹੈ, ਉਹਨਾਂ ਹਲਕਿਆਂ ਦੇ ਵਿੱਚ ਸੋਚ ਵਿਚਾਰ ਕੇ ਦੁਬਾਰਾ ਜਿਹੜੀਆਂ ਟਿਕਟਾਂ ਮੌਜੂਦਾ ਵਿਧਾਇਕਾਂ ਨੂੰ ਦਿੱਤੀਆਂ ਜਾਣੀਆਂ। ਉੱਥੇ Congress ਪਾਰਟੀ ਦੇ ਵਿੱਚ ਜਿਹੜਾ ਦੁਫਾੜ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਕੋਸ਼ਿਸ਼ਾਂ ਹਾਈ ਕਮਾਂਡ ਵੱਲੋਂ ਕੀਤੀਆਂ ਜਾ ਰਹੀਆਂ, ਪਰ ਅਜੇ ਤੱਕ ਵੀ ਲੌਬਿੰਗ ਵੀ ਉਸੇ ਤਰ੍ਹਾਂ ਹੀ ਹੈ, ਧੜੀਬੰਦੀ ਵੀ ਉਸੇ ਤਰ੍ਹਾਂ ਹੀ ਜੱਗ ਜ਼ਾਹਰ ਹੁੰਦੀ ਹੋਈ ਨਜ਼ਰ ਆਉਂਦੀ ਹੈ। ਹਾਲ ਹੀ ਦੇ ਵਿੱਚ ਇੱਕ ਮੀਟਿੰਗ ਜਿਹੜੀ ਹੋਈ ਹੈ ਮਾਨਸਾ ਹਲਕੇ ਦੇ ਵਿੱਚ, ਉੱਥੋਂ ਦੀ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜਿਵੇਂ ਲਗਾਤਾਰ Congress ਪਾਰਟੀ ਦੇ ਵਿੱਚ ਦੁਫਾੜ ਵੱਧਦਾ ਹੋਇਆ ਨਜ਼ਰ ਆਉਂਦਾ ਹੈ, ਮੈਡਮ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਇੱਕ ਦੂਸਰੇ ਦੇ ਉੱਪਰ ਬਾਅਦ ਦੇ ਵਿੱਚ ਤਿੱਖੇ ਸ਼ਬਦੀ ਹਮਲੇ ਵੀ ਕੀਤੇ ਮੌਜੂਦਾ ਜੋ ਮੈਂਬਰ ਪਾਰਲੀਮੈਂਟ ਨੇ ਸੁਖਜਿੰਦਰ ਸਿੰਘ ਰੰਧਾਵਾ, ਤਾਂ ਉਸ ਤੋਂ ਬਾਅਦ ਬੜੀ ਮੁਸ਼ਕਲ ਨਾਲ Congress ਹਾਈ ਕਮਾਂਡ ਨੇ ਉਸ ਬਿਆਨਬਾਜ਼ੀ ਨੂੰ ਰੋਕਿਆ ਅਤੇ ਮੈਡਮ ਜਿਹੜੇ ਸੀ ਉਹਨਾਂ ਨੂੰ ਮੁਅੱਤਲੀ ਦਾ ਸਾਹਮਣਾ ਕਰਨਾ ਪਿਆ। ਉਹ ਜਿਹੜੀ ਮੈਂਬਰਸ਼ਿਪ ਉਹਨਾਂ ਦੀ ਸੀ, ਮੁੱਢਲੀ ਮੈਂਬਰਸ਼ਿਪ, Raja Warring ਨੇ ਉਹਨਾਂ ਨੂੰ ਮੁਅੱਤਲ ਕੀਤਾ ਸੀ। ਉਸ ਤੋਂ ਬਾਅਦ ਜਦੋਂ Raja Warring ਦਾ ਬਿਆਨ ਆਉਂਦਾ ਹੈ ਕਿ 80 ਜਿਹੜੇ ਨਵੇਂ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਉਸ ਨੂੰ ਲੈ ਕੇ ਜਿਹੜੇ ਪੁਰਾਣੇ ਟਕਸਾਲੀ ਆਗੂ ਸੀ ਉਹਨਾਂ ਦੇ ਵਿੱਚ ਹਲਚਲ ਤੇਜ਼ ਹੋ ਗਈ ਕਿ ਜੇਕਰ 80 ਨਵੇਂ ਚਿਹਰੇ ਉਤਾਰੇ ਜਾਂਦੇ ਹੈ, 15 ਉਹ ਉਤਾਰੇ ਜਾਣਗੇ ਜਿਹੜੇ ਆਲਰੇਡੀ ਜਿੱਤੇ ਹੋਏ ਹੈ, ਤਾਂ ਤਿੰਨ ਜਿਹੜੇ MP ਬਣੇ ਹੋਏ ਹੈ ਉਹਨਾਂ ਨੇ ਵੀ ਵਿਧਾਨ ਸਭਾ ਚੋਣ ਲੜਨ ਦੀ ਜਿਹੜੀ ਇੱਛਾ ਜਤਾਈ ਹੋਈ ਹੈ, ਤਾਂ ਮਗਰ ਫਿਰ ਸੀਟਾਂ ਕੀ ਬਚੀਆਂ? ਤਾਂ ਕਾਫੀ ਉਸ ਨੂੰ ਲੈ ਕੇ ਵੀ ਜਿਹੜੀਆਂ ਚਰਚਾਵਾਂ ਦਾ ਦੌਰ ਸੀ, ਉਹ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ SC wing ਦੀ ਜਿਹੜੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ, ਉਹ ਬਿਆਨ ਦੇ ਬੈਠੇ, ਤਾਂ ਉਹਦੇ ਉੱਪਰ ਜਾਤੀਵਾਦ ਨੂੰ ਉਭਾਰਨ ਦਾ ਜਿਹੜਾ ਸੀ ਉਹ ਦੋਸ਼ ਲੱਗਿਆ। ਸਾਰੀਆਂ ਪਾਰਟੀਆਂ ਵੱਲੋਂ ਵੀ ਹੁਣ ਇਹ ਬਿਆਨਬਾਜ਼ੀ ਕੀਤੀ ਗਈ, ਜਿਵੇਂ ਕਿ ਉਹਨਾਂ ਨੂੰ ਤਾਂ BJP ਵੱਲੋਂ ਆਫਰ ਕੀਤੀ ਗਈ ਕੇਵਲ ਸਿੰਘ ਢਿੱਲੋਂ ਵੱਲੋਂ ਕਿ ਜੇ ਤੁਹਾਨੂੰ ਲੱਗਦਾ ਹੈ ਕਿ Congress ਪਾਰਟੀ ਦੇ ਵਿੱਚ ਹਰੇਕ ਵਰਗ ਨੂੰ ਮਾਨਤਾ ਬਰਾਬਰ ਨਹੀਂ ਦਿੱਤੀ ਜਾਂਦੀ, ਤਾਂ ਤੁਸੀਂ BJP 'ਚ ਆ ਜਾਓ। ਉਹਨਾਂ ਦਾ ਬਿਆਨ ਜਿਹੜਾ ਸੀ ਉਹ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਹਾਈ ਕਮਾਂਡ ਨੇ ਮੀਟਿੰਗ ਸੱਦੀ, ਜਿਸ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਿਆ। ਪਹਿਲਾਂ ਉਹਨਾਂ ਨੂੰ ਜਵਾਹਰ ਭਵਨ ਦੇ ਗੇਟ ਤੋਂ ਵਾਪਸ ਕੀਤਾ ਗਿਆ। ਜੇਕਰ ਬਾਅਦ ਦੇ ਵਿੱਚ ਮੀਟਿੰਗ 'ਚ ਲੈ ਵੀ ਲਿਆ ਗਿਆ, ਤਾਂ ਕਾਫੀ ਜਿਹੜੇ ਰਾਹੁਲ ਗਾਂਧੀ ਸੀ ਉਹ ਕਾਫੀ ਨਾਰਾਜ਼ ਉਹਨਾਂ ਦੇ ਨਾਲ ਦੱਸੇ ਜਾ ਰਹੇ ਸੀ। ਉਸ ਤੋਂ ਬਾਅਦ ਮੈਡਮ ਭੱਠਲ ਵੱਲੋਂ ਜਾਂ ਪਿਛਲੇ ਦਿਨੀਂ ਬਿਆਨ ਦਿੱਤਾ ਕਿ ਉਹਨਾਂ ਦੀ ਸਰਕਾਰ ਦੇ ਦੌਰਾਨ, ਉਹ ਕੁਝ ਟਾਈਮ ਮੁੱਖ ਮੰਤਰੀ ਰਹੇ ਸਨ, ਤਾਂ ਉਹਨਾਂ ਦੀ ਸਰਕਾਰ ਦੇ ਦੌਰਾਨ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਨਾਂ ਨੂੰ ਕੋਈ ਆਫਰ ਕੀਤੀ ਸੀ ਕਿ ਦੁਬਾਰਾ ਸੱਤਾ ਹਾਸਲ ਕਰਨ ਦੇ ਲਈ ਕੋਈ ਉਹਨਾਂ ਨੇ ਪੇਸ਼ਕਸ਼ ਜਿਹੜੀ ਕੀਤੀ ਸੀ, ਉਹ ਤੁਸੀਂ ਸਭ ਜਾਣਦੇ ਹੀ ਹੋ, ਸੋਸ਼ਲ ਮੀਡੀਆ 'ਤੇ ਆਇਆ ਹੋਇਆ। ਤਾਂ ਉਸ ਨੂੰ ਲੈ ਕੇ ਵੀ ਫਿਰ ਬਵਾਲ ਜਿਹੜਾ ਹੁੰਦਾ ਨਜ਼ਰ ਆ ਰਿਹਾ। ਪਰ ਹੁਣ ਜਿਵੇਂ ਲੌਬਿੰਗ ਜਿਹੜੀ ਸ਼ੁਰੂ ਹੋਈ ਹੋਈ ਹੈ, ਉਹ ਚੰਨੀ ਦੇ ਦੁਆਲੇ ਲੌਬਿੰਗ ਦਾ ਕਾਰਨ ਇਹੀ ਹੈ ਕਿ ਅਮਰਿੰਦਰ ਸਿੰਘ Raja Warring ਨੇ ਨਵੇਂ ਚਿਹਰਿਆਂ ਦੀ ਵਕਾਲਤ ਕੀਤੀ ਹੈ ਤੇ ਉਹਨਾਂ ਨੂੰ ਟਿਕਟਾਂ ਦਿਵਾਉਣ ਦੀ ਗੱਲ ਕੀਤੀ ਹੈ ਰਾਹੁਲ ਗਾਂਧੀ ਦਾ ਨਾਮ ਵਰਤਦਿਆਂ ਹੋਇਆਂ। ਤੇ ਪੁਰਾਣੇ ਕਾਂਗਰਸੀ ਜਿਹੜੀ ਲੀਡਰਸ਼ਿਪ ਹੈ, ਉਹ ਇਸੇ ਕਰਕੇ ਹੀ ਚੰਨੀ ਦੇ ਦੁਆਲੇ ਹੈ ਕਿ ਜੇਕਰ ਚੰਨੀ ਨੂੰ ਅੱਗੇ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਟਿਕਟਾਂ ਮਿਲਣ ਦੀਆਂ ਸੰਭਾਵਨਾਵਾਂ ਵੱਧ ਜਾਣਗੀਆਂ। ਦੂਸਰੀ ਗੱਲ, ਜਿਹੜੀ ਇਹ ਮੀਟਿੰਗ ਹੋਈ ਹੈ ਹਾਲ ਹੀ ਦੇ ਵਿੱਚ, ਪੂਰੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਹਲਕੇ ਦੇ ਆਗੂ ਸਨ ਉਹ ਇੱਥੇ ਸ਼ਾਮਲ ਹੋਏ ਨੇ। ਸਰਦੂਲਗੜ੍ਹ ਦੇ ਵਿੱਚ Congress ਪਾਰਟੀ ਦੀ ਮੀਟਿੰਗ ਹੋਈ ਹੈ ਤੇ ਉੱਥੇ ਸਾਬਕਾ ਵਿਧਾਇਕ ਜੋ ਮੋਫਰ ਸਾਹਿਬ ਨੇ ਉਹ ਵੀ ਮੌਜੂਦ ਸਨ। ਉੱਥੇ ਸਾਰੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਆਗੂਆਂ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ ਸਟੇਜ ਤੋਂ ਜਾਂ ਮਾਈਕ ਤੋਂ, ਉਹਨਾਂ ਸਾਰਿਆਂ ਨੇ Charanjit Singh Channi ਦੀ ਵਕਾਲਤ ਕੀਤੀ ਹੈ ਕਿ ਜੇਕਰ Charanjit Singh Channi ਨੂੰ ਅੱਗੇ ਕਰਕੇ ਚੋਣਾਂ ਲੜੀਆਂ ਜਾਂਦੀਆਂ 2027 ਦੀਆਂ, ਤਾਂ ਜਿਹੜੀ Congress ਪਾਰਟੀ ਹੈ ਉਹ ਜਿੱਤ ਹਾਸਲ ਕਰ ਸਕਦੀ ਹੈ। ਜੇਕਰ ਜਿਵੇਂ ਹਾਈ ਕਮਾਂਡ ਕਹਿ ਰਹੀ ਹੈ ਕਿ ਚਿਹਰਾ ਪਹਿਲਾਂ ਨਹੀਂ ਦੇਣਾ, ਜਿੱਤਣ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਮੁੱਖ ਮੰਤਰੀ ਕਿਸ ਨੂੰ ਬਣਾਉਣਾ ਹੈ, ਤਾਂ ਉੱਥੇ ਸਾਰੇ ਨੇਤਾ, ਜਿਹੜੇ ਨੇਤਾ ਸਨ, ਉਹ ਆਗੂ ਸਨ, ਉਹ ਇੱਕ ਸੁਰ ਨੇ ਕਿ ਜਿੱਤਿਆ ਜਾਏਗਾ ਹੀ ਨਹੀਂ, ਮੁੱਖ ਮੰਤਰੀ ਤਾਂ ਬਾਅਦ ਦੇ ਵਿੱਚ ਕੀ ਬਣਾਉਣਾ ਹੈ, ਜੇਕਰ Charanjit Singh Channi ਨੂੰ ਅੱਗੇ ਨਹੀਂ ਕੀਤਾ ਜਾਏਗਾ ਤਾਂ। ਇੱਕ ਤਾਂ ਇਹ ਕਾਰਨ ਹੈ ਲੌਬਿੰਗ ਦਾ ਕਿ Charanjit Singh Channi ਪੁਰਾਣੇ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਟਿਕਟ ਦਵਾ ਦੇਣਗੇ। ਦੂਸਰਾ, ਪੰਜਾਬ ਦੇ ਵਿੱਚ ਕਿਉਂਕਿ Charanjit Singh Channi ਇੱਕ ਬੇਦਾਗ ਸ਼ਖਸੀਅਤ ਨੇ, ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਦੋਸ਼ ਜਿਹੜਾ ਉਹ ਨਹੀਂ ਲੱਗਦਾ। ਬੇਸ਼ੱਕ ਮੁੱਖ ਮੰਤਰੀ ਸਾਹਿਬ ਪਿਛਲੀ ਵਾਰੀ ਉਹਨਾਂ ਦੇ ਉੱਪਰ ਹਮਲਾ ਬੋਲ ਰਹੇ ਸਨ ਜਦੋਂ ਉਹ ਥੋੜ੍ਹੇ ਦਿਨਾਂ ਦੇ ਮੁੱਖ ਮੰਤਰੀ ਰਹੇ ਹੈ, ਤਾਂ ਉਹਨਾਂ ਦੇ ਭਾਂਜਿਆਂ ਵੱਲੋਂ ਕੁਝ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਆ ਕਦੀ ਕਦੀ ਮੀਡੀਆ ਦੇ ਵਿੱਚ। ਪਰ ਚਰਨਜੀਤ ਸਿੰਘ ਚੰਨੀ ਖੁਦ ਇੱਕ ਬੇਦਾਗ ਸ਼ਖਸੀਅਤ ਨੇ ਔਰ ਕਾਫੀ ਮਿਹਨਤੀ ਨੇ। ਹਾਲ ਹੀ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਹਨਾਂ ਨੇ ਆਪਣੇ ਹਲਕੇ ਦੇ ਵਿੱਚੋਂ, ਹਲਕਾ ਚਮਕੌਰ ਸਾਹਿਬ ਚੋਂ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ ਉਹਨਾਂ ਦੀ ਪਾਰਟੀ ਨੇ ਉੱਧਰੋਂ। ਤਾਂ ਕਹਿਣ ਦਾ ਭਾਵ ਕਿ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਜਿਹੜੀ ਜ਼ਿਆਦਾ ਲੀਡਰਸ਼ਿਪ ਹੈ, ਉਹ ਵਾਰ-ਵਾਰ ਇਹੀ ਕਹਿ ਰਹੀ ਹੈ ਕਿ Congress ਬੇਸ਼ੱਕ ਕਹਿੰਦੀ ਹੈ ਕਿ 2022 ਵਾਲੀ ਗਲਤੀ ਨਹੀਂ ਕਰਨੀ, ਪਹਿਲਾਂ ਚਿਹਰਾ ਨਹੀਂ ਐਲਾਨਣਾ, ਪਰ ਕਾਂਗਰਸੀ ਆਗੂ ਲੀਡਰਾਂ ਦਾ ਇਹ ਕਹਿਣਾ ਹੈ ਕਿ ਜੇਕਰ Charanjit Singh Channi ਨੂੰ ਚਿਹਰਾ ਨਹੀਂ ਐਲਾਨਿਆ ਜਾਂਦਾ ਤਾਂ ਫਿਰ ਜਿੱਤਣ ਦੀਆਂ ਸੰਭਾਵਨਾਵਾਂ ਪਹਿਲਾਂ ਹੀ ਬਹੁਤ ਘੱਟ ਨੇ। ਧੰਨਵਾਦ।